ਸਮਝਾਇਆ, ਪਰ ਜੋਗਾ ਸਿੰਘ ਨੇ ਇੱਕ ਨਾ ਮੰਨੀ ਤੇ ਅਨੰਦਪੁਰ ਸਾਹਿਬ ਨੂੰ ਤੁਰ ਪਿਆ। ਹੁਣ ਘੋੜੇ ਤੇ ਚੜ੍ਹਿਆ ਜੋਗਾ ਸਿੰਘ ਆਪਣੇ ਆਪ ਨੂੰ ਕਹਿੰਦਾ ਕਿ ਮੇਰੇ ਵਰਗਾ ਵੀ ਕੋਈ ਗੁਰੂ ਦਾ ਸਿੱਖ ਹੈ, ਜਿਹੜਾ ਆਪਣੀਆਂ ਲਾਵਾਂ ਵਿੱਚੇ ਛੱਡ ਗੁਰੂ ਦਾ ਹੁਕਮ ਮੰਨ ਕੇ ਗੁਰੂ ਕੋਲ ਚੱਲਿਆ ਹੋਵੇ। ਉਸ ਦੇ ਮਨ ਵਿੱਚ ਹੰਕਾਰ ਆ ਗਿਆ। ਇਸੇ ਤਰ੍ਹਾਂ ਚੱਲਦੇ ਹੋਏ ਹੁਸ਼ਿਆਰਪੁਰ ਪਹੁੰਚਿਆ। ਉਸ ਨੂੰ ਹਨੇਰਾ ਹੋ ਗਿਆ। ਉਸ ਨੇ ਸੋਚਿਆ ਕਿ ਰਾਤ ਇੱਥੇ ਆਰਾਮ ਕਰਕੇ ਸਵੇਰੇ ਅਨੰਦਪੁਰ ਸਾਹਿਬ ਪਹੁੰਚ ਜਾਵਾਂਗਾ। ਹੁਣ ਜਿੱਥੇ ਜੋਗਾ ਠਹਿਰਿਆ ਸੀ, ਉਸ ਦੇ ਸਾਹਮਣੇ ਹੀ ਇੱਕ ਬੇਸਵਾ ਦਾ ਕੋਠਾ ਸੀ। ਇਸ ਦੇ ਮਨ ਵਿੱਚ ਭੈੜੇ ਫੁਰਨੇ ਆਉਣ ਲੱਗ ਪਏ ਤੇ ਉਧਰ ਮੇਰੇ ਬਾਜਾਂ ਵਾਲੇ ਕਿਵੇਂ ਆਪਣੇ ਸਿੱਖ ਨੂੰ ਰੋਲਣ ਦਿੰਦੇ। ਉਹਨਾਂ ਨੇ ਪਹਿਰੇਦਾਰ ਬਣ ਕੇ ਬੇਸਵਾ ਦੇ ਕੋਠੇ ਮੂਹਰੇ ਪਹਿਰਾ ਦੇਣਾ ਸ਼ੁਰੂ ਕਰ ਦਿੱਤਾ। ਹੁਣ ਜਦ ਵੀ ਇਹ ਬੇਸਵਾ ਦੇ ਕੋਠੇ ਵੱਲ ਜਾਵੇ ਤੇ ਉਸ ਉੱਚੇ ਲੰਮੇ ਪਹਿਰੇਦਾਰ ਨੂੰ ਵੇਖ ਕੇ ਵਾਪਸ ਮੁੜ ਆਵੇ। ਇਸੇ ਤਰ੍ਹਾਂ ਸਾਰੀ ਰਾਤ ਕਦੇ ਕੋਠੇ ਵੱਲ ਜਾਵੇ ਤੇ ਕਦੇ ਵਾਪਸ ਆ ਜਾਵੇ। ਜਦ ਨੂੰ ਸਵੇਰਾ ਹੋਣ ਵਾਲਾ ਹੋਇਆ ਤਾਂ ਇੱਕ ਵਾਰ ਫੇਰ ਜਦੋਂ ਜੋਗਾ ਕੋਠੇ ਵੱਲ ਗਿਆ ਤਾਂ ਪਹਿਰੇਦਾਰ ਬਣੇ ਕਲਗੀਆਂ ਵਾਲੇ ਬੋਲੇ, ਭਾਈ ਸਿੱਖਾ, ਤੂੰ ਤਾਂ ਮੈਨੂੰ ਕੋਈ ਗੁਰੂ ਦਾ ਸਿੱਖ ਜਾਪਦਾ ਹੈ, ਅੰਮ੍ਰਿਤ ਵੇਲਾ ਹੋ ਗਿਆ ਹੈ, ਜਾ ਬੈਠ ਕੇ ਗੁਰੂ ਦੀ ਬਾਣੀ ਪੜ੍ਹ। ਇਹ ਸੁਣ ਕੇ ਜੋਗੇ ਨੇ ਆਪਣੇ ਆਪ ਨੂੰ ਬਹੁਤ ਹੀ ਕੋਸਿਆ ਤੇ ਕਿਹਾ ਕਿ ਮਨਾ, ਮੇਰੇ ਕੋਲੋਂ ਤਾਂ ਅੱਜ ਬਹੁਤ ਵੱਡੀ ਭੁੱਲ ਹੋ ਜਾਣੀ ਸੀ, ਮੈਂ ਆਪਣੇ ਗੁਰੂ ਨੂੰ ਕੀ ਮੂੰਹ ਦਿਖਾਉਂਦਾ। ਇੱਕ ਵਾਰ ਤਾਂ ਉਸਨੇ ਸੋਚਿਆ ਕਿ ਹੁਣ ਮੈਂ ਕੀ ਮੂੰਹ ਲੈ ਕੇ ਗੁਰੂ ਕੋਲ ਜਾਵਾਂਗਾ, ਵਾਪਸ ਹੀ ਮੁੜ ਜਾਨਾ। ਪਰ ਗੁਰੂ ਦੀ ਐਸੀ ਖਿੱਚ ਲੱਗੀ ਕਿ ਅਨੰਦਪੁਰ ਸਾਹਿਬ ਜੀ ਵੱਲ ਨੂੰ ਚੱਲ ਪਿਆ। ਜਾ ਕੇ ਗੁਰੂ ਚਰਨਾਂ ਤੇ ਮੱਥਾ ਟੇਕਿਆ। ਮਹਾਰਾਜ ਨੇ ਸੁੱਖ ਸਾਂਦ ਪੁੱਛੀ ਤਾਂ ਬਚਨ ਕੀਤਾ ਕਿ ਭਾਈ, ਤੂੰ ਤਾਂ ਬੜਾ ਸਿਦਕੀ ਸਿੱਖ ਹੈ, ਜੋ ਮੇਰਾ ਹੁਕਮ ਮੰਨ ਕੇ ਬੜੀ ਛੇਤੀ ਆ ਗਿਆ। ਇਸ ਨੇ ਬੜੀ ਨਿਮਰਤਾ ਨਾਲ ਜਵਾਬ ਦਿੱਤਾ, ਮਹਾਰਾਜ, ਆਪ ਜੀ ਦੀ ਕਿਰਪਾ ਨਾਲ ਹੀ ਸਬਰ ਸੰਤੋਖ ਮਿਲਦਾ ਹੈ। ਹੁਣ ਜਦੋਂ ਇਸ ਨੇ ਗੁਰੂ ਜੀ ਵੱਲ ਤੱਕਿਆ ਤਾਂ ਅੱਖਾਂ ਵਿੱਚ ਲਾਲੀ ਦੇਖ ਕੇ ਪੁੱਛਿਆ, ਮਹਾਰਾਜ, ਇੰਜ ਜਾਪਦਾ ਕਿ ਜਿਵੇਂ ਤੁਸੀਂ ਸਾਰੀ ਰਾਤ ਸੁੱਤੇ ਨਹੀਂ, ਅੱਖਾਂ ਬਹੁਤ ਲਾਲ ਹੋਈਆਂ ਹਨ। ਗੁਰੂ ਜੀ ਬੋਲੇ, ਭਾਈ, ਜਗਾਵੇਂ ਵੀ ਆਪ ਤੇ ਪੁੱਛੇ ਵੀ ਆਪ। ਮਹਾਰਾਜ, ਮੈਂ ਕੁਛ ਸਮਝਿਆ ਨਹੀਂ। ਹੁਣ ਜੋਗਾ ਸੋਚੀਂ ਪੈ ਗਿਆ। ਫਿਰ ਮਹਾਰਾਜ ਨੇ ਕਿਹਾ, ਭਾਈ, ਕਿਵੇਂ ਤੇਰੀ ਖਾਤਰ ਮੈਨੂੰ ਸਾਰੀ ਰਾਤ ਬੇਸਵਾ ਦੇ ਕੋਠੇ ਮੂਹਰੇ ਪਹਿਰੇਦਾਰ ਬਣਨਾ ਪਿਆ। ਹੁਣ ਜੋਗਾ ਸ਼ਰਮਿੰਦਾ ਹੋ ਕੇ ਗੁਰੂ ਦੇ ਚਰਨਾਂ ਤੇ ਡਿੱਗ ਮਾਫੀਆਂ ਮੰਗਦਾ ਕਹਿੰਦਾ, ਮਹਾਰਾਜ, ਬੱਚੇ ਗਲਤੀਆਂ ਕਰਦੇ ਹਨ, ਪਰ ਮਾਂ-ਬਾਪ ਮਾਫ ਕਰ ਦਿੰਦੇ ਹਨ, ਮੈਨੂੰ ਵੀ ਮਾਫ ਕਰ ਦਿਓ। ਹੁਣ ਮਹਾਰਾਜ ਨੇ ਉਸ ਨੂੰ ਉਠਾਇਆ ਤੇ ਸੀਨੇ ਨਾਲ ਲਾ ਕੇ ਕਿਹਾ, ਭਾਈ, ਜੇ ਤੂੰ ਮੇਰਾ ਸੀ ਤਾਂ ਹੀ ਤਾਂ ਮੈਨੂੰ ਤੇਰੇ ਕੋਲ ਆਉਣਾ ਪਿਆ। ਹੁਣ ਤੂੰ ਜਾ ਤੇ ਆਪਣੇ ਪਰਿਵਾਰ ਵਿੱਚ ਰਹਿ ਕੇ ਜੀਵਨ ਬਤੀਤ ਕਰ। ਜਦੋਂ ਵੀ ਤੇਰਾ ਦਿਲ ਕਰੇ ਅਨੰਦਪੁਰ ਸਾਹਿਬ ਦਰਸ਼ਨਾਂ ਨੂੰ ਆ ਜਾਇਆ ਕਰੀਂ। ਇੰਜ ਗੁਰੂ ਨੇ ਆਪਣੇ ਸਿੱਖ ਦੀ ਪਰਖ ਵੀ ਕੀਤੀ।